ਕਹਿੰਦਾ ਪੰਜਾਬ ਨੂੰ ਲੁੱਟ-ਲੁੱਟ ਖਾ ਲਿਆ ਸੀ ਗਦਾਰਾਂ, ਹੱਥ ਪਿੱਛੇ ਸੀ ਇਹਨਾਂ ਦੇ ਨਾਲ ਸਰਕਾਰਾਂ, ਤਾਂ ਹੀ ਮੂੰਹ ਤੇ ਵੱਜੇ ਹੁਣ ਚੌਂਕੇ ਛਿੱਕੇ ਆ, ਤਾਂ ਹੀ ਮੂੰਹ ਤੇ ਵੱਜੇ ਹੁਣ ਚੌਂਕੇ ਛਿੱਕੇ ਆ। ਉਹ ਕੋਈ ਲੀਡਰ ਆਪਣਾ ਨਹੀਂ ਹੁੰਦਾ, ਬਸ ਵੋਟਾਂ ਦੇ ਪੱਕੇ ਆ, ਬਸ ਵੋਟਾਂ ਦੇ ਪੱਕੇ ਆ। ਕਿੰਨੀਆਂ ਸਰਕਾਰਾਂ ਆਈਆਂ ਪਰ ਬੰਦੀ ਸਿੰਘਾਂ ਦੀ ਗੱਲ ਨਾ ਹੋਈ, ਕਿੰਨੀਆਂ ਸਰਕਾਰਾਂ ਆਈਆਂ ਪਰ ਬੰਦੀ ਸਿੰਘਾਂ ਦੀ ਗੱਲ ਨਾ ਹੋਈ। ਵੋਟਾਂ ਲੈ ਕੇ ਮੁੱਕਰ ਜਾਂਦੇ, ਇੱਥੇ ਪੁੱਛਦਾ ਨਾ ਇੱਥੇ ਕੋਈ, ਪੁੱਛਦਾ ਨਾ ਇੱਥੇ ਕੋਈ। ਤੀਹ ਬੱਤੀ ਸਾਲ ਹੋ ਗਏ ਸਿੰਘ ਜੇਲ੍ਹਾਂ ਵਿੱਚ ਕਿਉਂ ਡੱਕੇ ਆ? ਕੋਈ ਆਪਣਾ ਲੀਡਰ ਨਹੀਂ ਹੁੰਦਾ, ਬਸ ਵੋਟਾਂ ਦੇ ਪੱਕੇ ਆ। ਕੋਈ ਲੀਡਰ ਆਪਣਾ ਨਹੀਂ ਹੁੰਦਾ, ਵੋਟਾਂ ਦੇ ਪੱਕੇ ਆ। ਕਹਿੰਦਾ ਸਿਰ ਤੇ ਹੁੰਦੀਆਂ ਵੋਟਾਂ, ਘਰ ਘਰ ਜਾ ਕੇ ਹੱਥ ਜੋੜੇ, ਆਟਾ ਦਾਲ ਫ੍ਰੀ ਮਿਲੂਗਾ, ਬਸ ਦਿਨ ਰਹਿ ਗਏ ਥੋੜੇ, ਆਟਾ ਦਾਲ ਫ੍ਰੀ ਮਿਲੂਗਾ, ਬਸ ਦਿਨ ਰਹਿ ਗਏ ਥੋੜੇ। ਪੰਜਾਬ ਨਸ਼ਾ ਮੁਕਤ ਕਰਨਾ, ਦੱਸੋ ਕਿਹੜੇ ਦਿਨ ਰੱਖੇ ਆ? ਨ- ਪੰਜਾਬ ਨਸ਼ਾ ਮੁਕਤ ਕਰਨਾ ਕਿਹੜੇ ਦਿਨ ਰੱਖੇ ਆ? ਓਏ ਬਸ ਲੀਡਰ ਕੋਈ ਆਪਣਾ ਨਹੀਂ ਹੁੰਦਾ, ਸਭ ਵੋਟਾਂ ਦੇ ਪੱਕੇ ਆ, ਸਭ ਵੋਟਾਂ ਦੇ ਪੱਕੇ ਆ। ਕਹਿੰਦਾ ਦੀਪ ਭੰਗੇਰੀਆਂ ਵਾਲੇ ਦੀਆਂ ਗੱਲਾਂ ਕੌੜੀਆਂ ਨੇ, ਵੋਟਾਂ ਲੈ ਕੇ ਆਪ ਚੜ ਜਾਂਦੇ ਜਦੋਂ ਲੀਡਰ ਪੌੜੀਆਂ ਨੇ, ਵੋਟਾਂ ਲੈ ਕੇ ਜਦੋਂ ਲੀਡਰ ਚੜ ਜਾਂਦੇ ਪੌੜੀਆਂ ਨੇ। ਯੂਪੀ ਬਿਹਾਰ ਤੋਂ ਆ ਕੇ, ਯੂਪੀ ਬਿਹਾਰ ਤੋਂ ਆ ਕੇ ਨੌਕਰੀ ਕਰਦੇ, ਪੰਜਾਬ ਦੇ ਗਲ ਬਸ ਰੱਸੇ ਆ। ਯੂਪੀ ਬਿਹਾਰ ਤੋਂ ਆ ਕੇ ਨੌਕਰੀ ਕਰਦੇ, ਪੰਜਾਬ ਦੇ ਗਲ ਬਸ ਖੱਲੇ ਰੱਸੇ ਆ। ਉਹ ਕੋਈ ਲੀਡਰ ਆਪਣਾ ਨਹੀਂ ਹੁੰਦਾ, ਬਸ ਵੋਟਾਂ ਦੇ ਪੱਕੇ ਆ। ਕੋਈ ਲੀਡਰ ਆਪਣਾ ਨਹੀਂ ਹੁੰਦਾ, ਬਸ ਵੋਟਾਂ ਦੇ ਪੱਕੇ ਆ।